Sarwara Fabric ਵਿੱਚ ਸਵਾਗਤ ਹੈ ਤੁਹਾਡਾ। ਲੋ ਜੀ, ਅੱਜ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟ ਲੈ ਕੇ ਆਈ ਹਾਂ ਜੀ, ਪਿਉਰ ਲੀਂਲਨ ਦੇ ਵਿੱਚ ਆ। ਦੇਖੋ ਕਿੰਨਾ ਸੋਹਣਾ ਸੂਟ ਹੈਗਾ ਜੀ। ਦੇਖੋ, ਯੈਲੋ ਕਲਰ ਦੇ ਵਿੱਚ ਹੈਗਾ। ਦੇਖੋ, ਪ੍ਰੀਮੀਅਮ ਕੁਆਲਿਟੀ ਹੈਗੀ ਇਹਦੀ ਏਕੇ ਟੈਕਸ ਦੀ। ਦੇਖੋ, ਬਹੁਤ ਵਧੀਆ ਕੋਟਨ ਹੈਗੀ ਹੈ ਜੀ, ਬਿਲਕੁਲ ਖਰਾਬ ਨਹੀਂ ਹੋਏਗੀ। ਆ ਦੇਖੋ, ਵਰਕ ਚੈੱਕ ਕਰੋ ਪਹਿਲਾਂ ਤਾਂ। ਇਸ ਤਰ੍ਹਾਂ ਫਰੰਟ ਤੇ ਇਸ ਤਰ੍ਹਾਂ ਪੂਰੀਆਂ ਬੁੱਟੀਆਂ ਬਣੀਆਂ ਹੋਈਆਂ, ਇਹ ਪੱਲੇ ਤੇ ਇਹ ਇਸ ਤਰ੍ਹਾਂ ਬੇਲ ਆਊਗੀ। ਆ ਦੇਖੋ, ਤੇ ਪਿਓਰ ਮਸਲੀਨ ਦਾ ਇਹਦਾ ਦੁਪੱਟਾ ਹੈਗਾ ਜੀ। ਦੇਖੋ, ਪਿਓਰ ਮਸਲੀਨ ਦਾ ਜਿਹੜਾ ਮੁੱਠੀ ਦੇ ਵਿੱਚ ਆ ਜਾਂਦਾ ਨਾ, ਉਹ ਵਾਲਾ ਦੁਪੱਟਾ ਇਹਦਾ ਹੈਗਾ ਜੀ, ਪਿਓਰ ਮਸਲੀਨ ਦਾ। ਬਹੁਤ ਸੋਹਣਾ ਸੂਟ ਹੈਗਾ ਜੀ ਤੇ ਰੇਟ ਵਾਈਜ਼ ਵੀ ਬਹੁਤ ਹੀ ਜਾਇਜ਼ ਰੇਟ ਦੇ ਵਿੱਚ ਆਪਾਂ ਤੁਹਾਨੂੰ ਇਹ ਸੂਟ ਦਵਾਂਗੇ ਤੇ ਬਹੁਤ ਹੀ ਸੋਹਣੇ ਸੂਟ ਨੇ ਜੀ। ਆ ਦੇਖੋ, 1800 ਰੁਪਏ ਦੇ ਵਿੱਚ ਇਹ ਤੁਹਾਨੂੰ ਸੂਟ ਮਿਲੂਗਾ ਜੀ। ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਆ ਦੇਖੋ, ਆ ਕਰੀਮ ਰੰਗ ਆ ਗਿਆ ਤੇ ਇਹਦਾ ਦੁਪੱਟਾ ਆ ਗਿਆ। ਦੇਖੋ ਕਿੰਨਾ ਸੋਹਣਾ ਦੁਪੱਟਾ, ਇਹ ਵਾਲਾ ਇਹਦਾ ਦੁਪੱਟਾ ਆ ਗਿਆ ਜੀ। ਦੇਖੋ, ਕਰੀਮ ਰੰਗ ਤੇ ਬਹੁਤ ਸੋਹਣਾ ਸੂਟ ਹੈਗਾ। ਦੇਖੋ, ਇਸ ਤਰ੍ਹਾਂ ਲਾਈਨਾਂ ਜੀਆਂ ਬਣੀਆਂ ਹੋਈਆਂ ਸੂਟ ਤੇ। ਬਹੁਤ ਸੋਹਣਾ ਸੂਟ ਹੈਗਾ ਜੀ। ਪ੍ਰੀਮੀਅਮ ਕੁਆਲਿਟੀ ਹੈਗੀ ਏਕੇ ਟੈਕਸ ਦੀ। ਆਪਾਂ ਸਾਰੇ ਸੂਟ ਨਾ ਵਧੀਆ ਹੀ ਕੁਆਲਿਟੀ ਦੇ ਤੁਹਾਨੂੰ ਸੇਲ ਕਰਦੇ ਹਾਂ। ਕੋਈ ਵੀ ਆਪਾਂ ਲੋਕਲ ਸੂਟ ਨਹੀਂ ਰੱਖਦੇ, ਕਿਉਂਕਿ ਫਿਰ ਬਾਅਦ ਚ ਸ਼ਿਕਾਇਤ ਆਉਂਦੀ, ਤਾਂ ਕਰਕੇ ਨਾ ਫਿਰ ਆਪਾਂ ਵਧੀਆ ਹੀ ਕੁਆਲਿਟੀ ਵਰਤਦੇ ਹਾਂ। ਆਹ ਦੇਖੋ ਜੀ, ਇੱਕ ਆਹ ਵਾਲਾ ਸੂਟ ਹੈਗਾ ਜੀ। ਆਹ ਦੇਖੋ, ਬਹੁਤ ਸੋਹਣਾ ਸੂਟ ਹੈਗਾ ਜੀ। ਸਿਰਫ 1800 ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲੂਗਾ ਜੀ, ਬਹੁਤ ਸੋਹਣਾ। ਤੇ ਬਾਕੀ ਮੈਂ ਆਪਣੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਜੀ, ਤੇ ਬਾਰਗੇਨਿੰਗ ਨਾ ਕਰਿਆ ਕਰੋ, ਕਿਉਂਕਿ ਫਿਰ ਉਹੀ ਗੱਲ ਹੋ ਜਾਂਦੀ। ਆਪਾਂ ਤੁਹਾਨੂੰ ਫਿਰ ਜੇ ਤੁਸੀਂ ਬਾਰਗੇਨਿੰਗ ਕਰੋਗੇ, ਆਪਾਂ ਤੁਹਾਨੂੰ 2000 2500 ਦਾ ਸੂਟ ਬੋਲਾਂਗੇ, ਤੁਸੀਂ ਮੈਨੂੰ 2000 ਰੁਪਏ ਆਰਾਮ ਨਾਲ ਦੇ ਦੇ ਦੋਗੇ। ਤੇ ਇਸ ਕਰਕੇ ਆਪਾਂ ਪਹਿਲਾਂ ਹੀ ਰੇਟ ਬਹੁਤ ਘੱਟ ਜਾਇਜ਼ ਤੁਹਾਨੂੰ ਦੇ ਰਹੇ ਹਾਂ। ਤੁਸੀਂ ਕਿਤੇ ਵੀ ਟਰਾਈ ਕਰ ਲਓ, ਇਸ ਰੇਟ 'ਚ ਤੁਹਾਨੂੰ ਇਹ ਸੂਟ ਨਹੀਂ ਮਿਲਣੇ। ਆਹ ਦੇਖੋ, ਆਪਾਂ ਪਹਿਲਾਂ ਹੀ ਬਹੁਤ ਘੱਟ ਰੇਟਾਂ ਵਿੱਚ ਸੂਟ ਸੇਲ ਕਰਦੇ ਹਾਂ। ਆਹ ਦੇਖੋ, ਆਹ ਬੇਬੀ ਪਿੰਕ ਕਲਰ ਹੈਗਾ ਜੀ। ਪਿੰਕ ਕਲਰ ਬਹੁਤ ਸੋਹਣਾ ਸੂਟ ਹੈਗਾ ਇਹ ਵੀ। ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਆਪਣਾ ਸੂਟ ਬੁੱਕ ਕਰਾ ਸਕਦੇ ਹੋ ਪੇਮੈਂਟ ਕਰਾ ਕੇ। ਆਹ ਦੇਖੋ ਜੀ, ਤੇ ਸ਼ਿਪਿੰਗ ਫ੍ਰੀ ਹੋਏਗੀ ਜੀ, ਤੁਸੀਂ ਕਿਤੇ ਵੀ ਮੰਗਵਾ ਸਕਦੇ ਹੋ। ਤੇ ਸੂਟ ਬਹੁਤ ਸੋਹਣੇ ਨੇ ਜੀ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਮੰਗਵਾ ਸਕਦੇ ਹੋ। ਤੇ ਫੈਬਰਿਕ ਦੀ ਆਪਣੀ ਗਰੰਟੀ ਹੋਏਗੀ ਜੀ, ਫੈਬਰਿਕ ਬਿਲਕੁਲ ਵਧੀਆ ਹੋਏਗਾ ਜੀ। ਆ ਦੇਖੋ, ਬਿਲਕੁਲ ਸੌਫਟ ਹੈਗਾ ਜੀ। ਤੇ ਆਪਾਂ ਲੋਕਲ ਮਾਲ, ਤੁਹਾਨੂੰ ਪਹਿਲਾਂ ਵੀ ਦੱਸਿਆ ਆਪਾਂ ਨੇ, ਆਪਾਂ ਲੋਕਲ ਮਾਲ ਸੇਲ ਕਰਦੇ ਹੀ ਨਹੀਂ ਹੈਗੇ। ਆ ਦੇਖੋ ਜੀ, ਵਧੀਆ ਕੁਆਲਿਟੀਆਂ ਹੈਗੀਆਂ ਜੀ, ਵਧੀਆ ਕੱਪੜੇ ਲੱਗੇ ਹੋਏ ਨੇ। ਤੇ ਸੂਟ ਤੁਹਾਨੂੰ ਕਿਹੋ ਜਿਹੇ ਲੱਗੇ, ਤੁਸੀਂ ਸਾਨੂੰ ਜ਼ਰੂਰ ਦੱਸਿਓ। ਧੰਨਵਾਦ ਜੀ।